ਕਹਿੰਦਾ ਜਿੰਨਾ ਚਿਰ ਚੰਗੇ ਚੰਗੇ ਜਾਨਵਰਾਂ ਦੀਆਂ ਵੀਡੀਓ ਪੇਜ ਤੇ ਨਾ ਪਾਈਏ, ਚੈਨ ਜਿਹਾ ਨਹੀਂ ਆਉਂਦਾ। ਜਾਨਵਰ ਚੰਗਾ ਭਾਲ ਕੇ ਲਿਆਉਂਦੇ ਆ ਤੇ ਚੰਗਾ ਤੁਹਾਡੇ ਲਈ ਦਿਖਾਉਂਦੇ ਆ। ਦਿਖਾਉਂਦੇ ਤਾਂ ਐ ਤੁਸੀਂ ਸਪੋਰਟ ਕਰਦੇ ਹੋ। ਵੱਧ ਤੋਂ ਵੱਧ ਪੇਜ ਆਪਣਾ YouTube ਵਾਲਾ ਫੋਲੋ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ। Facebook page ਵਾਲੇ ਫੋਲੋ ਕਰ ਦਿਓ ਤੇ YouTube channel ਆਪਣਾ ਸਬਸਕ੍ਰਾਈਬ ਕਰ ਦਿਓ ਘੈਂਟ ਘੈਂਟ ਘੋੜੀਆਂ ਦੀਆਂ ਵੀਡੀਓ ਦੇਖਣ ਵਾਸਤੇ। ਰੇਟ ਸਮੇਤ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੇ ਵੀਰ ਭਰਾ ਜਰੂਰ ਦੇਖਿਓ ਜੀ, ਰਿਕੁਐਸਟ ਹੈ। ਇਹ ਵਛੇਰੀ ਰਾਜ ਰਤਨ ਘੋੜੇ ਦੀ ਬੱਚੀ ਹੈ ਜੀ, ਠੀਕ ਹੈ ਜੀ। ਇੱਕ ਪਾਸਿਓਂ ਅਲੀਸ਼ਾਨ ਲਾਈਨ ਹੈ ਤੇ ਮਾਂ ਵਾਲੀ ਸਾਈਡ ਤੋਂ ਦੇਵਲੀ ਬਲੱਡ ਲਾਈਨ ਹੈ, ਯਾਨੀ ਕਿ ਜਿਹੜਾ ਬਾਪ ਹੈ ਉਹ ਆਲੀਸ਼ਾਨ ਬਲੱਡ ਲਾਈਨ ਨਾਲ ਸੰਬੰਧ ਰੱਖਦਾ ਹੈ ਤੇ ਜਿਹੜੀ ਇਹਦੀ ਮਾਂ ਉਹ ਦੇਵਲੀ ਬਲੱਡ ਲਾਈਨ ਨਾਲ ਸੰਬੰਧ ਰੱਖਦੀ ਹੈ, ਯਾਨੀ ਕਿ ਅਲੀਸ਼ਾਨ ਤੇ ਦੇਵਲੀ ਲਾਈਨ ਦਾ ਸੁਮੇਲ ਹੈ, ਜਿਹੜੀਆਂ ਕਿ ਦੋਨੇ ਹੀ ਟੌਪ ਦੀਆਂ ਬਹੁਤ ਚੰਗੀਆਂ ਬਲੱਡ ਲਾਈਨਾਂ ਨੇ। ਇਹ ਵਛੇਰੀ ਦੀ ਉਮਰ 14 ਮਹੀਨੇ ਹੋ ਗਈ, 57, 57.5 ਇੰਚ ਹਾਈਟ ਦੱਸੀ ਹੈ ਬਾਈ ਨੇ। ਤਲਵੰਡੀ ਭਾਈ ਏਰੀਏ ਦੇ ਵਿੱਚ ਹੈ ਜੀ। ਜਿਹੜੇ ਸੱਜਣ ਭਰਾ ਨੂੰ ਪਸੰਦ ਹੋਵੇ, ਬਾਈ ਨੂੰ ਬੇਚਿੰਤ ਫੋਨ ਲਾ ਲਿਓ। ਬਾਹਲਾ ਘੈਂਟ ਸੁਭਾਅ ਬਾਈ ਦਾ ਤੇ ਵਛੇਰੀ ਚੰਗੀ ਬਹੁਤ ਆ। ਮਾਰਕਿੰਗ ਮੱਥੇ ਪਟਾ, ਤਿੰਨ ਪੈਰ ਚਿੱਟੇ ਮਾਰਕਿੰਗ ਆ, ਇੱਕ ਅਗਲਾ ਪੈਰ ਚਿੱਟਾ ਜੀ ਤੇ ਦੋ ਮਗਰਲੇ ਪੈਰ ਚਿੱਟੇ ਐ। ਬਾਲ ਭੌਰੀਆਂ ਦੀ ਸਾਫ ਆ, ਸਾਊ ਸੀਲ ਪੂਰੀ ਆ। 62-63 ਇੰਚ ਦੀ ਵਛੇਰੀ ਨੇ ਵਧੀਆ ਚੰਗੀ ਘੋੜੀ ਬਣ ਜਾਣਾ। ਬਾਕੀ ਖੁੱਲ੍ਹੀ ਡੁੱਲ੍ਹੀ ਪੂਰੀ ਆ, ਸ਼ੌਕੀਨ ਬਹੁਤ ਹੈ, ਬੇਲ ਬਣਤਰ ਬਹੁਤ ਚੰਗੀ ਆ, ਬਾਲ ਭੌਰੀਆਂ ਦੀ ਵੀ ਸਾਫ ਹੈ। ਰੇਟ ਬਾਈ ਨੇ ਕੀਤਾ ਦੇਣ ਲੈਣ ਵਾਲਾ 1,45,000 ਰੁਪਈਆ, ਜਿਹਦੇ ਵਿੱਚੋਂ ਮਾੜਾ ਮੋਟਾ ਮਾਣ ਤਾਨ ਹੋ ਸਕਦਾ ਹੈ, ਕੋਈ 2-4 ਹਜ਼ਾਰ ਦਾ, ਬਾਹਲਾ ਮਾਣ ਤਾਨ ਵਾਲੀ ਗੱਲਬਾਤ ਹੈ ਨੀ ਗੀ। ਜਿਹੜੇ ਭਰਾ ਨੂੰ ਚੰਗੀ ਲੱਗੇ, ਬਾਈ ਨੂੰ ਫੋਨ ਲਾ ਲਿਓ। ਬਾਕੀ ਦੁਬਾਰੇ ਫੇਰ ਦੱਸ ਦਿੰਦਾ, ਰਾਜ ਰਤਨ ਘੋੜੇ ਦੀ ਬੱਚੀ ਆ, 14 ਮਹੀਨੇ ਉਮਰ ਹੈ, 57.5 ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਹੈ, ਤਲਵੰਡੀ ਭਾਈ ਏਰੀਏ ਦੇ ਵਿੱਚ ਹੈ। ਰੇਟ ਮਾਲਕ ਨੇ 1,45,000 ਕੀਤਾ, ਜਿਹ ਚੋਂ 2-4 ਹਜ਼ਾਰ ਦਾ ਮਾਣ ਤਾਨ ਹੋ ਜਾਊਗਾ ਤੇ ਕਰ ਲਓ ਬਾਈ ਨਾਲ ਸੰਪਰਕ। ਸਾਰੀ ਜਾਣਕਾਰੀ ਦੇਤੀ, ਪੇਜ ਫੋਲੋ ਕਰ ਦਿਓ YouTube ਵਾਲਾ, ਸਬਸਕ੍ਰਾਈਬ ਫੋਲੋ ਕਰ ਦਿਓ ਜੀ। ਧੰਨਵਾਦ।